ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਨਵੀਂ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਆਪਾਂ ਸ਼ੁਰੂ ਕਰ ਦਿਆਂਗੇ ਸਮਾਜਿਕ ਅਤੇ ਧਾਰਮਿਕ ਲਹਿਰਾਂ, ਕਲਾਸ ਪਲੱਸ 1। ਸਮਾਜਿਕ ਧਾਰਮਿਕ ਅੰਦੋਲਨ ਪੈਦਾ ਹੋਣ ਦੇ ਕਾਰਨ ਸਮਾਜਿਕ ਧਾਰਮਿਕ ਕੁਰੀਤੀਆਂ। 19ਵੀਂ ਸਦੀ ਦੇ ਭਾਰਤ ਵਿੱਚ ਕਈ ਸਮਾਜਿਕ ਧਾਰਮਿਕ ਕੁਰੀਤੀਆਂ ਪੈਦਾ ਹੋ ਗਈਆਂ। ਜਾਤੀ ਪ੍ਰਥਾ ਨੇ ਸਮਾਜ ਨੂੰ ਕਈ ਜਾਤੀਆਂ ਉਪਜਾਤੀਆਂ ਵਿੱਚ ਵੰਡ ਦਿੱਤਾ, ਜਿਸ ਨਾਲ ਸਮਾਜ ਵਿੱਚ ਏਕਤਾ ਖਤਰੇ ਵਿੱਚ ਪੈ ਗਈ। ਇਸਤਰੀਆਂ ਨਾਲ ਸੰਬੰਧਿਤ ਕੁਰੀਤੀਆਂ, ਕੰਨਿਆ ਹੱਤਿਆ, ਬਾਲ ਵਿਆਹ, ਪਰਦਾ, ਸਤੀ ਪ੍ਰਥਾ, ਵਿਧਵਾ ਵਿਆਹ ਦਾ ਨਾ ਹੋਣਾ ਆਦਿ ਸਮਾਜ ਨੂੰ ਮਜ਼ਬੂਤ ਨੀਹਾਂ ਉੱਤੇ ਖੜ੍ਹਾ ਕਰਨ ਲਈ ਇਹਨਾਂ ਕੁਰੀਤੀਆਂ ਨੂੰ ਦੂਰ ਕਰਨ ਦੀ ਲੋੜ ਮਹਿਸੂਸ ਹੋਈ। ਸਮਾਜ ਸੁਧਾਰਕਾਂ ਦਾ ਪੈਦਾ ਹੋਣਾ। ਸਮੇਂ ਸਿਰ ਅਨੇਕਾਂ ਸਮਾਜ ਸੁਧਾਰਕਾਂ ਨੇ ਜਨਮ ਲਿਆ, ਜਿਨ੍ਹਾਂ ਵਿੱਚ ਸਵਾਮੀ ਰਾਮਾ ਕ੍ਰਿਸ਼ਨ ਪਰਮਹੰਸ, ਸਵਾਮੀ ਦਇਆਨੰਦ ਸਰਸਵਤੀ, ਰਾਜਾ ਰਾਮ ਮੋਹਨ ਰਾਏ, ਬਾਬੂ ਦਿਆਲ ਜੀ, ਬਾਬਾ ਰਾਮ ਸਿੰਘ ਜੀ ਨੇ ਸਮਾਜਿਕ ਧਾਰਮਿਕ ਕੁਰੀਤੀਆਂ ਨੂੰ ਦੂਰ ਕਰਨ ਦੇ ਯਤਨ ਕੀਤੇ। ਈਸਾਈ ਮਿਸ਼ਨ ਦਾ ਪ੍ਰਚਾਰ। ਉਸ ਸਮੇਂ ਭਾਰਤ ਵਿੱਚ ਅੰਗਰੇਜ਼ਾਂ ਦਾ ਰਾਜ ਹੋਣ ਕਾਰਨ ਕਾਫੀ ਈਸਾਈ ਮਿਸ਼ਨਰੀ ਭਾਰਤ ਵਿੱਚ ਆ ਗਏ, ਜਿਸ ਕਾਰਨ ਵੱਡੀ ਗਿਣਤੀ ਵਿੱਚ ਹਿੰਦੂ ਅਤੇ ਮੁਸਲਮਾਨ ਈਸਾਈ ਬਣਨ ਲੱਗ ਗਏ, ਜਿਸ ਕਾਰਨ ਆਪਣੇ ਧਰਮ ਨੂੰ ਬਚਾਉਣ ਲਈ ਸੁਧਾਰਕਾਂ ਨੇ ਲੋੜੀਂਦੇ ਕਦਮ ਚੁੱਕੇ। ਪੱਛਮੀ ਸਿੱਖਿਆ ਅਤੇ ਸਾਹਿਤ ਦਾ ਪ੍ਰਸਾਰ। ਉਸ ਸਮੇਂ ਕਾਫੀ ਭਾਰਤੀ ਸਿੱਖਿਆ ਲਈ ਇੰਗਲੈਂਡ ਗਏ। ਉਹਨਾਂ ਦਾ ਵਿਚਾਰ ਸੀ ਕਿ ਪੱਛਮੀ ਸਿੱਖਿਆ ਦੇ ਨਾਲ ਸਮਾਜ 'ਚ ਨਵੀਂ ਜਾਗਰਤੀ ਪੈਦਾ ਹੋਵੇਗੀ। ਪ੍ਰਾਚੀਨ ਭਾਰਤੀ ਇਤਿਹਾਸ ਅਤੇ ਸੰਸਕ੍ਰਿਤੀ ਦੀਆਂ ਖੋਜਾਂ। ਕਾਫੀ ਵਿਦਵਾਨਾਂ ਨੇ ਭਾਰਤੀ ਇਤਿਹਾਸ ਅਤੇ ਸੰਸਕ੍ਰਿਤੀ ਦੀਆਂ ਨਵੀਆਂ ਖੋਜਾਂ ਕੀਤੀਆਂ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਭਾਰਤ ਦਾ ਪ੍ਰਾਚੀਨ ਇਤਿਹਾਸ ਬਹੁਤ ਗੌਰਵਮਈ ਸੀ। ਰੇਲ ਅਤੇ ਡਾਕ ਦੇ ਵਿਸਥਾਰ ਦਾ ਪ੍ਰਭਾਵ। ਉਸ ਸਮੇਂ ਭਾਰਤ ਵਿੱਚ ਰੇਲ ਅਤੇ ਡਾਕ ਦਾ ਵਿਸਥਾਰ ਨੇ ਦੇਸ਼ ਦੇ ਭਿੰਨ-ਭਿੰਨ ਹਿੱਸਿਆਂ ਨੂੰ ਇੱਕ ਦੂਸਰੇ ਨਾਲ ਜੋੜ ਦਿੱਤਾ। ਰੇਲ ਰਾਹੀਂ ਸਮਾਜ ਸੁਧਾਰਕਾਂ ਲਈ ਦੇਸ਼ ਦੇ ਭਿੰਨ-ਭਿੰਨ ਹਿੱਸਿਆਂ ਵਿੱਚ ਜਾਣਾ ਸੌਖਾ ਹੋ ਗਿਆ। ਪ੍ਰੈਸ ਦੀ ਦੇਣ। ਇਸ ਨਾਲ ਸਮਾਜ ਸੁਧਾਰਕਾਂ ਦੇ ਵਿਚਾਰ ਅਖਬਾਰਾਂ ਰਾਹੀਂ ਲੋਕਾਂ ਤੱਕ ਪਹੁੰਚਣ ਲੱਗੇ। ਬ੍ਰਾਹਮੋ ਸਮਾਜ। ਉਹਨਾਂ ਨੇ 1814 ਈਸਵੀ ਵਿੱਚ ਨੌਕਰੀ ਛੱਡ ਕੇ ਧਰਮ ਪ੍ਰਚਾਰ ਅੰਦੋਲਨ ਸ਼ੁਰੂ ਕੀਤਾ ਅਤੇ 1828 ਈਸਵੀ ਵਿੱਚ ਬ੍ਰਾਹਮੋ ਸਮਾਜ ਦੀ ਨੀਂਹ ਰੱਖੀ। ਉਹਨਾਂ ਨੇ ਬਾਲ ਵਿਆਹ, ਬਹੁ ਵਿਆਹ, ਪਰਦਾ, ਸਤੀ ਪ੍ਰਥਾ ਵਿਰੁੱਧ ਆਵਾਜ਼ ਉਠਾਈ ਤਾਂ 1829 ਈਸਵੀ ਵਿੱਚ ਲਾਰਡ ਵਿਲੀਅਮ ਬੈਂਟਿੰਕ ਨੇ ਸਤੀ ਪ੍ਰਥਾ ਨਜਾਇਜ਼ ਘੋਸ਼ਿਤ ਕਰ ਦਿੱਤੀ। ਉਹਨਾਂ ਨੇ ਕਈ ਦੇਵੀ ਦੇਵਤਿਆਂ ਦੀ ਥਾਂ ਇੱਕ ਰੱਬ ਦੀ ਪੂਜਾ ਦਾ ਉਪਦੇਸ਼ ਦਿੱਤਾ। ਉਹਨਾਂ ਨੇ ਅੰਧ ਵਿਸ਼ਵਾਸਾਂ, ਕਰਮਕਾਂਡਾਂ, ਮੂਰਤੀ ਪੂਜਾ ਦਾ ਵੀ ਵਿਰੋਧ ਕੀਤਾ। ਉਹਨਾਂ ਤੋਂ ਬਾਅਦ ਰਵਿੰਦਰਨਾਥ ਟੈਗੋਰ ਅਤੇ ਕੇਸ਼ਵ ਚੰਦਰ ਸੇਨ ਨੇ ਅਗਵਾਈ ਸੰਭਾਲੀ। ਇਸ ਦੀ ਸਥਾਪਨਾ 1828 ਵਿੱਚ ਰਾਜਾ ਰਾਮ ਮੋਹਨ ਰਾਏ ਨੇ ਕੀਤੀ। ਰਾਜਾ ਰਾਮ ਮੋਹਨ ਰਾਏ ਦਾ ਜਨਮ 1772 ਈਸਵੀ ਨੂੰ ਬੰਗਾਲ ਦੇ ਹੁਗਲੀ ਜ਼ਿਲ੍ਹੇ ਦੇ ਪਿੰਡ ਰਾਧਾ ਨਗਰ ਵਿਖੇ ਪਿਤਾ ਰਾਮਾਕਾਂਤ ਦੇ ਘਰ ਮਾਤਾ ਤਰਨੀ ਦੇਵੀ ਦੀ ਕੁੱਖੋਂ ਹੋਇਆ। 1811 ਈਸਵੀ ਵਿੱਚ ਉਸਦੇ ਭਰਾ ਜਗਨਨਾਥ ਦੀ ਮੌਤ ਤੋਂ ਬਾਅਦ ਭਾਬੀ ਨੇ ਸਤੀ ਹੋਣ ਦੇ ਰਾਏ ਦੇ ਦਿਲ 'ਤੇ ਡੂੰਘਾ ਪ੍ਰਭਾਵ ਪਾਇਆ ਤਾਂ ਉਸਨੇ ਸਤੀ ਪ੍ਰਥਾ ਖਤਮ ਕਰਨ ਦੀ ਸਹੁੰ ਚੁੱਕੀ। ਰਾਮ ਕ੍ਰਿਸ਼ਨ ਮਿਸ਼ਨ। ਸਵਾਮੀ ਰਾਮ ਕ੍ਰਿਸ਼ਨ ਪਰਮਹੰਸ ਦੇਸ਼ ਸਵਾਮੀ ਵਿਵੇਕਾਨੰਦ ਨੇ 1886 ਵਿੱਚ ਕਲਕੱਤਾ ਦੇ ਨੇੜੇ ਬੇਲੂਰ ਮਠ ਵਿਖੇ ਰਾਮ ਕ੍ਰਿਸ਼ਨ ਮਿਸ਼ਨ ਦੀ ਸਥਾਪਨਾ ਕੀਤੀ। ਉਹਨਾਂ ਦਾ ਬਚਪਨ ਦਾ ਨਾਮ ਗਦਾਧਰ ਸੀ। ਉਹ ਕਲਕੱਤੇ 'ਚ ਦਕਸ਼ਿਣੇਸ਼ਵਰ ਮੰਦਰ ਦੇ ਪੁਜਾਰੀ ਸਨ। ਉਹ ਕਾਲੀ ਮਾਤਾ ਦੇ ਭਗਤ ਸਨ। ਮਹਾਰਾਸ਼ਟਰ ਵਿੱਚ ਸੁਧਾਰ ਅੰਦੋਲਨ ਪ੍ਰਥਾ ਪ੍ਰਾਰਥਨਾ ਸਭਾ। 1849 ਵਿੱਚ ਮਹਾਰਾਸ਼ਟਰ ਵਿੱਚ ਪਰਮਹੰਸ ਮੰਡਲੀ ਦੀ ਸਥਾਪਨਾ ਹੋਈ। ਇਹਨਾਂ ਨੇ ਰੱਬ ਦੀ ਏਕਤਾ ਦੇ ਸਿਧਾਂਤ ਦਾ ਪ੍ਰਚਾਰ ਕੀਤਾ, ਜਾਤੀ ਪ੍ਰਥਾ ਦਾ ਖੰਡਨ ਕੀਤਾ, ਇਸਤਰੀ ਸਿੱਖਿਆ ਲਈ ਵਿਸ਼ੇਸ਼ ਯਤਨ ਕੀਤੇ, ਰਾਤ ਦੇ ਸਕੂਲਾਂ ਦੀ ਸਥਾਪਨਾ ਕੀਤੀ। ਮਹਾਤਮਾ ਜੋਤੀਬਾ ਫੂਲੇ ਨੇ ਇਸਤਰੀਆਂ ਦੀ ਦਸ਼ਾ ਸੁਧਾਰਨ ਲਈ ਵਿਸ਼ੇਸ਼ ਯਤਨ ਕੀਤੇ। ਉਹਨਾਂ ਨੇ ਪੂਨੇ ਵਿੱਚ ਵਿਖੇ ਲੜਕੀਆਂ ਲਈ ਇੱਕ ਸਕੂਲ ਖੋਲ੍ਹਿਆ ਅਤੇ ਉਹਨਾਂ ਦੀ ਪਤਨੀ ਸਵਿਤਰੀ ਬਾਈ ਫੂਲੇ ਪਹਿਲੀ ਅਧਿਆਪਕ ਬਣੀ। ਗੋਪਾਲ ਹਰੀ ਦੇਸ਼ ਮੁਖੀ ਨੇ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਦੇ ਯਤਨ ਕੀਤੇ। 1867 ਈਸਵੀ ਵਿੱਚ ਮਹਾਰਾਸ਼ਟਰ 'ਚ ਪ੍ਰਾਰਥਨਾ ਸਭਾ ਬਣਾਈ ਗਈ। ਇਸ ਦੇ ਆਗੂ ਮਹਾਦੇਵ ਰਾਨਾਡੇ ਤੇ ਰਾਮਕ੍ਰਿਸ਼ਨ ਗੋਖਲੇ ਭੰਡਾਰਕਰ ਸਨ। ਇਹਨਾਂ ਨੇ ਜਾਤੀ ਪ੍ਰਥਾ ਦਾ ਖੰਡਨ ਕੀਤਾ ਅਤੇ ਸਮਾਜ ਵਿੱਚ ਏਕਤਾ ਦਾ ਯਤਨ ਕੀਤਾ। ਕਈ ਵਿੱਦਿਅਕ ਸੰਸਥਾਵਾਂ ਤੇ ਯਤੀਮਖਾਨੇ ਖੋਲ੍ਹੇ। ਅਲੀਗੜ੍ਹ ਅੰਦੋਲਨ। ਮੁਸਲਮਾਨਾਂ 'ਚ ਇਸਲਾਮੀ ਨਿਯਮਾਂ ਦੇ ਆਧਾਰ 'ਤੇ ਸਮਾਜ ਸੁਧਾਰ ਲਈ ਅਤੇ ਪੱਛਮੀ ਸਿੱਖਿਆ ਦੇ ਪ੍ਰਸਾਰ ਲਈ ਸਰ ਸੈਯਦ ਅਹਿਮਦ ਖਾਂ ਨੇ ਅਲੀਗੜ੍ਹ ਵਿਖੇ ਇੱਕ ਅੰਦੋਲਨ ਸ਼ੁਰੂ ਕੀਤਾ, ਜਿਸ ਨੂੰ ਅਲੀਗੜ੍ਹ ਅੰਦੋਲਨ ਕਿਹਾ ਜਾਂਦਾ ਹੈ। ਸਰ ਸੈਯਦ ਖਾਂ ਦਾ ਜਨਮ 1817 ਈਸਵੀ ਨੂੰ ਦਿੱਲੀ ਵਿਖੇ ਹੋਇਆ। ਉਹ ਮੁਸਲਿਮ ਉੱਚ ਘਰਾਣੇ ਨਾਲ ਸੰਬੰਧਿਤ ਸਨ। 1837 ਈਸਵੀ ਵਿੱਚ ਉਹ ਈਸਟ ਇੰਡੀਆ ਕੰਪਨੀ 'ਚ ਕਲਰਕ ਬਣੇ। 1857 ਈਸਵੀ ਦੇ ਵਿਦਰੋਹ 'ਚ ਉਹਨਾਂ ਨੇ ਅੰਗਰੇਜ਼ਾਂ ਦੀ ਮਦਦ ਕੀਤੀ। 1875 ਈਸਵੀ ਵਿੱਚ ਉਹਨਾਂ ਨੇ ਅਲੀਗੜ੍ਹ ਵਿਖੇ ਮੁਹੰਮਡਨ ਐਂਗਲੋ ਓਰੀਐਂਟਲ ਕਾਲਜ ਦੀ ਨੀਂਹ ਰੱਖੀ। ਸਰ ਸੈਯਦ ਖਾਂ ਦੀਆਂ ਅੰਗਰੇਜ਼ੀ ਸਮਾਜ ਪ੍ਰਤੀ ਕੀਤੀਆਂ ਸੇਵਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ 1888 ਈਸਵੀ ਵਿੱਚ ਉਹਨਾਂ ਨੂੰ ਸਰ ਦੀ ਉਪਾਧੀ ਦਿੱਤੀ ਗਈ। 1898 ਈਸਵੀ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। 1920 ਵਿੱਚ ਅਲੀਗੜ੍ਹ ਦੇ ਮੁਹੰਮਡਨ ਓਰੀਐਂਟਲ ਕਾਲਜ ਨੂੰ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਬਣਾ ਦਿੱਤਾ। ਉਹਨਾਂ ਨੇ ਮੁਸਲਿਮ ਸਮਾਜ ਵਿੱਚ ਇਸਤਰੀਆਂ ਦੀ ਸਥਿਤੀ ਸੁਧਾਰਨ ਲਈ ਪਰਦੇ, ਬਹੁ ਵਿਆਹ ਅਤੇ ਤਲਾਕ ਆਦਿ ਦੀ ਪ੍ਰਥਾ ਦਾ ਵਿਰੋਧ ਕੀਤਾ। ਆਰੀਆ ਸਮਾਜ, ਇਸ ਦੀ ਸਥਾਪਨਾ 1875 ਈਸਵੀ ਵਿੱਚ ਸਵਾਮੀ ਦਇਆਨੰਦ ਸਰਸਵਤੀ ਨੇ ਕੀਤੀ। ਆਰੀਆ ਸਮਾਜ ਦੇ ਸਿਧਾਂਤਾਂ ਦੇ ਆਧਾਰ ਵੇਦਾਂ ਦਾ ਗਿਆਨ ਸੀ। ਉਹਨਾਂ ਦਾ ਜਨਮ 1824 ਈਸਵੀ ਵਿੱਚ ਗੁਜਰਾਤ ਕਾਠੀਆਵਾੜ ਵਿੱਚ ਮੋਰਬੀ ਵਿਖੇ ਹੋਇਆ। ਉਹਨਾਂ ਦੇ ਬਚਪਨ ਦਾ ਨਾਮ ਮੂਲ ਸ਼ੰਕਰ ਸੀ। ਉਹਨਾਂ ਦੇ ਪਿਤਾ ਅੱਬਾ ਸ਼ੰਕਰ ਇੱਕ ਸਨਾਤਨੀ ਬ੍ਰਾਹਮਣ ਸਨ ਅਤੇ ਰਿਆਸਤ ਵਿੱਚ ਉੱਚ ਅਹੁਦੇ 'ਤੇ ਸਨ। 1845 ਈਸਵੀ ਵਿੱਚ ਇਹ ਸੱਚੇ ਗੁਰੂ ਦੀ ਭਾਲ ਵਿੱਚ ਘਰੋਂ ਨਿਕਲ ਗਏ। ਉਹਨਾਂ ਨੇ ਵੇਦਾਂ ਦੇ ਗਿਆਨ ਦਾ ਪ੍ਰਚਾਰ ਕੀਤਾ। ਉਹ ਮੂਰਤੀ ਪੂਜਾ, ਕਰਮਕਾਂਡ, ਅੰਧ ਵਿਸ਼ਵਾਸਾਂ ਦੇ ਵਿਰੋਧੀ ਸਨ। 1874 ਈਸਵੀ ਵਿੱਚ ਉਹਨਾਂ ਨੇ ਸਤਿਆਰਥ ਪ੍ਰਕਾਸ਼ ਗ੍ਰੰਥ ਰਚਿਆ। ਉਹਨਾਂ ਨੇ ਕਿਹਾ, ਈਸ਼ਵਰ ਹੀ ਸੱਚੇ ਗਿਆਨ ਦਾ ਸੋਮਾ ਹੈ। ਉਹ ਇੱਕ ਹੈ। ਉਹ ਸਰਬ ਸ਼ਕਤੀਮਾਨ ਅਤੇ ਸਰਬ ਵਿਆਪੀ ਹੈ। 1899 ਈਸਵੀ ਵਿੱਚ DAV ਸੰਸਥਾ ਸਥਾਪਿਤ ਕੀਤੀ। ਹੁਣ 550, 505 DAV ਸੰਸਥਾਵਾਂ ਕੰਮ ਕਰ ਰਹੀਆਂ ਹਨ। ਉਹਨਾਂ ਨੇ ਨਸ਼ਾ, ਜੂਆ, ਵੇਸ਼ਵਾਪਨ ਤੋਂ ਸਮਾਜ ਨੂੰ ਮੁਕਤ ਕਰਨ ਦੇ ਯਤਨ ਕੀਤੇ। ਨਿਰੰਕਾਰੀ ਲਹਿਰ, ਇਸ ਦੀ ਸਥਾਪਨਾ ਬਾਬਾ ਦਿਆਲ ਜੀ ਨੇ ਕੀਤੀ ਸੀ ਅਤੇ ਇਹ ਸ਼ੁੱਧਤਾ ਵਾਪਸੀ ਦੀ ਲਹਿਰ ਸੀ। ਉਹਨਾਂ ਨੇ ਸਿੱਖ ਧਰਮ ਨੂੰ ਉਸਦੇ ਮੁੱਢਲੇ ਸਮੇਂ ਵੱਲ ਮੁੜਨ ਦੀ ਮੰਗ ਕੀਤੀ। 1840 ਈਸਵੀ ਦੇ ਦਹਾਕੇ ਦੌਰਾਨ ਨਿਰੰਕਾਰ ਨਿਰੰਕਾਰ ਨਿਰਾਕਾਰ ਵਜੋਂ ਰੱਬ ਦੀ ਪੂਜਾ 'ਤੇ ਜ਼ੋਰ ਦਿੱਤਾ। ਉਹਨਾਂ ਨੇ ਹਰ ਕਿਸਮ ਦੀ ਮੂਰਤੀਆਂ, ਮੂਰਤੀ ਪੂਜਾ ਨਾਲ ਜੁੜੀਆਂ ਰਸਮਾਂ ਬ੍ਰਾਹਮਣ ਪੁਜਾਰੀਆਂ ਨੂੰ ਵੀ ਰੱਦ ਕਰ ਦਿੱਤਾ। ਨਿਰੰਕਾਰੀਆਂ ਨੇ ਗੁਰੂ ਨਾਨਕ ਦੇਵ ਜੀ ਅਤੇ ਆਦਿ ਗ੍ਰੰਥ ਸਾਹਿਬ ਦੀ ਮਹੱਤਤਾ ਅਤੇ ਅਧਿਕਾਰ ਉੱਤੇ ਵੀ ਜ਼ੋਰ ਦਿੱਤਾ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ ਅਤੇ ਧਰਮ ਦੇ ਫੌਜੀਕਰਨ ਤੋਂ ਪਹਿਲਾਂ ਸਿੱਖ ਧਰਮ ਉੱਤੇ ਧਿਆਨ ਕੇਂਦਰਿਤ ਕੀਤਾ ਸੀ। ਨਿਰੰਕਾਰੀਆਂ ਨੇ ਕਿਹਾ ਕਿ ਇਸਤਰੀ ਨੂੰ ਬਾਲ ਜਨਮ ਸਮੇਂ ਅਪਵਿੱਤਰ ਨਾ ਸਮਝਣਾ, ਵਿਆਹ ਸਮੇਂ ਦਾਜ ਨਾ ਤਾਂ ਰੌਸ਼ਨੀਆਂ, ਦੀਵੇ ਅਤੇ ਨਾ ਹੀ ਮਿਠਾਈਆਂ, ਪ੍ਰਸ਼ਾਦ ਨਦੀਆਂ ਵਿੱਚ ਡੁੱਬ ਜਾਣ ਅਤੇ ਬ੍ਰਾਹਮਣਾਂ ਦੀਆਂ ਰਸਮਾਂ ਨਿਭਾਉਣ ਬਦਲੇ ਭੁਗਤਾਨ ਨਾ ਕਰਨ। ਉਹਨਾਂ ਦਾ ਮੰਤਰ ਸੀ, ਧੰਨ ਨਿਰੰਕਾਰ ਅਮੂਰਤ ਗੁਰੂ ਦੀ ਉਸਤਤ, ਦੇਹਧਾਰੀ ਸਭਾ ਖੁਆਰ, ਦੇਹਧਾਰੀਆਂ ਦੀ ਪੂਜਾ ਕਿਸੇ ਤਰ੍ਹਾਂ ਵੀ ਲਾਭਕਾਰੀ ਨਹੀਂ। 1851 ਵਿੱਚ ਉਹਨਾਂ ਨੇ ਰਾਵਲਪਿੰਡੀ ਵਿਖੇ ਨਿਰੰਕਾਰੀ ਦਰਬਾਰ ਬਣਾਇਆ, ਜਿਸ ਦਾ ਨਾਮ ਦਿਆਲ ਸਰ ਰੱਖਿਆ। 1947 ਈਸਵੀ 'ਚ ਪੰਜਾਬ ਭਾਰਤ ਦੀ ਵੰਡ ਕਰਕੇ ਇਹ ਪਹਿਲਾਂ ਅੰਮ੍ਰਿਤਸਰ, ਫਿਰ ਚੰਡੀਗੜ੍ਹ ਬਦਲੇ ਤਬਦੀਲ ਹੋਏ। ਸਿੱਖਾਂ ਵਿੱਚ ਸੁਧਾਰ ਲਿਆਉਣ ਵਿੱਚ ਇਹ ਲਹਿਰ ਮੋਢੀ ਰਹੀ ਅਤੇ ਸਿੱਖੀ ਮਰਿਆਦਾ ਦੇ ਪਹਿਰੇਦਾਰ ਬਣ ਕੇ ਉੱਭਰੀ। ਨਾਮਧਾਰੀ ਜਾਂ ਕੂਕਾ ਲਹਿਰ, ਇਸ ਦੀ ਨੀਂਹ ਬਾਬਾ ਬਾਲਕ ਸਿੰਘ 1797 1862 ਨੇ ਰੱਖੀ ਸੀ। ਉਹ ਭਗਤ ਜਵਾਹਰ ਮੱਲ ਦੇ ਸੱਚੇ ਭਗਤ ਸਨ। ਉਹ ਹਜਰ ਦੇ ਵਾਸੀ ਸਨ। ਉਹਨਾਂ ਨੇ ਆਪਣੇ ਭਗਤਾਂ ਨੂੰ ਗੁਰੂਆਂ ਵੱਲੋਂ ਦੱਸੇ ਸੱਚ ਦੇ ਰਾਹ ਵੱਲ ਮੁੜਨ ਦਾ ਸੁਨੇਹਾ ਦਿੱਤਾ। ਉਹਨਾਂ ਨੇ ਆਪਣੇ ਭਗਤਾਂ ਨੂੰ ਆਨੰਦ ਰਸਮ ਅਨੁਸਾਰ ਵਿਆਹ ਸੰਪੰਨ ਕਰਨ ਲਈ ਕਿਹਾ ਅਤੇ ਵਾਧੂ ਪੈਸੇ ਖਰਚਣ ਦੀ ਮਨਾਹੀ ਕੀਤੀ। ਬਾਬਾ ਰਾਮ ਸਿੰਘ ਜੀ ਆਪ ਦੇ ਉੱਤਰਾਧਿਕਾਰੀ ਬਣੇ। ਉਹਨਾਂ ਨੇ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਵਿੱਚ ਨੌਕਰੀ ਕੀਤੀ ਸੀ। ਉਹਨਾਂ ਨੇ ਭੈਣੀ ਨੂੰ ਆਪਣਾ ਕੇਂਦਰ ਬਣਾ ਕੇ ਧਰਮ ਪ੍ਰਚਾਰ ਕੀਤਾ। ਉਹਨਾਂ ਨੇ ਕਿਹਾ, ਕਿ ਝੂਠ ਨਾ ਬੋਲੋ, ਚੋਰੀ ਨਾ ਕਰੋ, ਤੰਬਾਕੂ, ਸ਼ਰਾਬ, ਮੀਟ ਦੀ ਵਰਤੋਂ ਨਾ ਕਰੋ, ਕੰਨਿਆ ਹੱਤਿਆ ਨਾ ਕਰੋ, ਸਰਕਾਰੀ ਨੌਕਰੀ ਨਾ ਕਰੋ, ਸਰਕਾਰੀ ਸਕੂਲਾਂ ਵਿੱਚ ਬੱਚੇ ਨਾ ਪੜ੍ਹਾਓ, ਵਿਦੇਸ਼ੀ ਵਸਤਾਂ ਨਾ ਵਰਤੋ ਅਤੇ ਸਰਕਾਰੀ ਡਾਕ ਦੀ ਵਰਤੋਂ ਨਾ ਕਰੋ। ਬਾਬਾ ਜੀ ਗਊ ਦੇ ਪੱਕੇ ਰਾਖੇ ਸਨ। 1870 ਈਸਵੀ ਵਿੱਚ ਅੰਮ੍ਰਿਤਸਰ ਵਿਖੇ ਬੁੱਚੜਖਾਨੇ 'ਤੇ ਹਮਲਾ ਕਰਵਾ ਕੇ ਚਾਰ ਬੁੱਚੜ ਮਾਰੇ, ਤਿੰਨ ਜ਼ਖਮੀ ਕੀਤੇ। ਫਿਰ 1871 ਵਿੱਚ ਅੰਮ੍ਰਿਤਸਰ ਵਿਖੇ ਬੁੱਚੜਖਾਨੇ 'ਤੇ ਹਮਲਾ ਕਰਵਾ ਕੇ ਤਿੰਨ ਬੰਦੇ ਮਾਰੇ, ਨੌ ਜ਼ਖਮੀ ਕੀਤੇ। ਮੌਲਦ ਵਿਖੇ ਸਰਦਾਰ ਬੱਧਨ ਸਿੰਘ ਦੇ ਬੰਦਿਆਂ ਨਾਲ ਮੁੱਠ ਭੇੜ ਵਿੱਚ ਅੱਠ ਸਿਪਾਹੀ, ਸੱਤ ਕੂਕੇ ਮਾਰੇ ਗਏ। ਐਨ ਕੁਆਨ DC Ludhiana ਨੇ ਮਲੇਰਕੋਟਲਾ ਵਿਖੇ 17 ਜਨਵਰੀ 1872 ਈਸਵੀ ਨੂੰ 66 ਕੂਕੇ ਤੋਪਾਂ ਨਾਲ ਉਡਾਏ। ਬਾਬਾ ਰਾਮ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਰੰਗੂਨ, ਬਰਮਾ ਵਿਖੇ ਭੇਜਿਆ, ਜਿੱਥੇ 1884 ਈਸਵੀ ਵਿੱਚ ਉਹਨਾਂ ਦੀ ਮੌਤ ਹੋ ਗਈ। ਰਾਮ ਨਾਮਧਾਰੀ ਲਹਿਰ ਦਾ ਮੰਤਵ ਬਾਲ ਵਿਆਹ, ਮਾਦਾ ਭਰੂਣ ਹੱਤਿਆ, ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨਾ ਸੀ। ਸਿੰਘ ਸਭਾ ਲਹਿਰ। 1849 ਈਸਵੀ 'ਚ ਪੰਜਾਬ 'ਤੇ ਕਬਜ਼ੇ ਤੋਂ ਬਾਅਦ ਅੰਗਰੇਜ਼ਾਂ ਨੇ ਸਿੱਖਾਂ ਨੂੰ ਈਸਾਈ ਬਣਾਉਣਾ ਸ਼ੁਰੂ ਕੀਤਾ। ਸੰਨ 1873 ਵਿੱਚ ਜੋ ਈਸਵੀ 'ਚ ਸਿੱਖ ਆਗੂਆਂ ਨੇ ਅੰਮ੍ਰਿਤਸਰ ਵਿਖੇ ਇੱਕ ਮੀਟਿੰਗ ਕਰਕੇ ਗੁਰੂ ਸਿੰਘ ਸਭਾ ਬਣਾਈ। ਅਕਤੂਬਰ 1873 ਈਸਵੀ ਨੂੰ ਸ੍ਰੀ ਅਕਾਲ ਤਖਤ ਵਿਖੇ ਬੈਠਕ ਵਿੱਚ ਠਾਕੁਰ ਸਿੰਘ ਸੰਧਾਵਾਲੀਆ ਇਸ ਦੇ ਪ੍ਰਧਾਨ, ਇਸ ਦੇ ਚੇਅਰਮੈਨ ਅਤੇ ਗਿਆਨੀ ਗਿਆਨ ਸਿੰਘ ਨੂੰ ਸਕੱਤਰ ਬਣਾਇਆ ਗਿਆ। 1879 ਈਸਵੀ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਨੇ ਲਾਹੌਰ ਵਿਖੇ ਸਿੰਘ ਸਭਾ ਬਣਾਈ। ਬਾਅਦ ਵਿੱਚ ਇਸ ਨੂੰ ਅੰਮ੍ਰਿਤਸਰ ਦੀ ਸਭਾ ਵਿੱਚ ਮਿਲਾ ਲਿਆ। ਸੱਚੇ ਸਿੱਖ ਧਰਮ ਦਾ ਪ੍ਰਚਾਰ ਕਰਨਾ ਅਤੇ ਇਸ ਦੀ ਗੁਆਚੀ ਸ਼ਾਨ ਨੂੰ ਬਹਾਲ ਕਰਨਾ। ਇਤਿਹਾਸਕ ਧਾਰਮਿਕ ਕਿਤਾਬਾਂ ਦੀ ਛਪਾਈ ਤੇ ਫੰਡ। 1892 ਵਿੱਚ ਅੰਮ੍ਰਿਤਸਰ ਵਿਖੇ ਖਾਲਸਾ ਕਾਲਜ ਦੀ ਨੀਂਹ ਰੱਖੀ।
1898 ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਨੇ ਅਤੇ 1901 ਈਸਵੀ ਵਿੱਚ ਭਾਈ ਦਿੱਤ ਸਿੰਘ ਦੀ ਮੌਤ ਤੋਂ ਬਾਅਦ ਲਾਹੌਰ ਦੀਵਾਨ ਸਥਿਰ ਨਾ ਰਹਿ ਸਕਿਆ। ਇਸ ਦੀ ਥਾਂ ਅੰਮ੍ਰਿਤਸਰ ਚੀਫ ਖਾਲਸਾ ਦੀਵਾਨ ਨੇ ਲੈ ਲਈ। 1902 ਵਿੱਚ ਈਸਵੀ ਨੂੰ ਹਰਿਮੰਦਰ ਸਾਹਿਬ ਦੇ ਮਲਵਈ ਬੁੰਗੇ ਵਿੱਚ ਖਾਲਸਾ ਦੀਵਾਨ ਦੀ ਪਹਿਲੀ ਬੈਠਕ ਹੋਈ। ਅਹਿਮਦੀਆ ਲਹਿਰ, ਇਸ ਦੀ ਸਥਾਪਨਾ ਮਿਰਜ਼ਾ ਗੁਲਾਮ ਅਹਿਮਦ ਨੇ 1899 ਈਸਵੀ ਵਿੱਚ ਗੁਰਦਾਸਪੁਰ ਦੇ ਕਾਦੀਆਂ ਵਿਖੇ ਕੀਤੀ। ਇਸ ਲਈ ਇਸ ਨੂੰ ਕਾਦੀਆਂ ਲਹਿਰ ਵੀ ਕਹਿੰਦੇ ਹਨ। ਉਹ ਈਸਾਈ ਅਤੇ ਆਰੀਆ ਸਮਾਜ ਦੁਆਰਾ ਕੀਤੇ ਜਾ ਰਹੇ ਪ੍ਰਚਾਰ ਨੂੰ ਇਸਲਾਮ ਲਈ ਖਤਰਾ ਸਮਝਦੇ ਸਨ। ਇਸ ਲਈ ਉਹਨਾਂ ਨੇ ਇਸਲਾਮ ਵਿੱਚੋਂ ਅੰਧ ਵਿਸ਼ਵਾਸ, ਧਾਰਮਿਕ ਕੁਰੀਤੀਆਂ ਦੂਰ ਕਰਨ ਦੇ ਯਤਨ ਸ਼ੁਰੂ ਕੀਤੇ। ਉਹਨਾਂ ਦੇ ਦੇਹਾਂਤ ਤੋਂ ਬਾਅਦ 1914 ਈਸਵੀ ਨੂੰ ਵਿੱਚ ਉਹਨਾਂ ਵਿੱਚ ਫੁੱਟ ਪੈ ਗਈ। ਇਸ ਦੇ ਦੋ ਭਾਗ ਹੋ ਗਏ। ਇੱਕ ਕੇਂਦਰ ਕਾਦੀਆਂ ਵਿੱਚ, ਦੂਸਰਾ ਕੇਂਦਰ ਲਾਹੌਰ ਬਣ ਗਿਆ। ਇਹਨਾਂ ਨੇ ਕਈ ਸਕੂਲ, ਕਾਲਜ ਵੀ ਖੋਲ੍ਹੇ। ਕੱਟੜ ਸੁੰਨੀ ਮੁਸਲਮਾਨਾਂ ਨੇ ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਹਜ਼ਰਤ ਮੁਹੰਮਦ ਸਾਹਿਬ ਤੋਂ ਇਲਾਵਾ ਕਿਸੇ ਹੋਰ ਨੂੰ ਪੈਗੰਬਰ ਮੰਨਣ ਤੋਂ ਇਨਕਾਰੀ ਸਨ। ਸਮਾਜਿਕ ਧਾਰਮਿਕ ਲਹਿਰ ਦੇ ਪ੍ਰਭਾਵ। ਦਇਆਨੰਦ ਸਰਸਵਤੀ, ਵਿਵੇਕਾਨੰਦ ਵਰਗੇ ਬਹੁਤ ਸਮਾਜ ਸੁਧਾਰਕਾਂ ਨੇ ਭਾਰਤੀ ਦਰਸ਼ਨ ਅਤੇ ਸੱਭਿਆਚਾਰ ਨੂੰ ਕਾਇਮ ਰੱਖਿਆ। ਇਸ ਨਾਲ ਭਾਰਤੀਆਂ ਵਿੱਚ ਆਪਣੇ ਸੱਭਿਆਚਾਰ ਵਿੱਚ ਮਾਣ ਅਤੇ ਵਿਸ਼ਵਾਸ ਦੀ ਭਾਵਨਾ ਪੈਦਾ ਹੋਈ। ਔਰਤਾਂ ਦੀ ਸਿੱਖਿਆ ਨੂੰ ਉਤਸ਼ਾਹਿਤ ਕੀਤਾ ਗਿਆ ਅਤੇ ਲੜਕੀਆਂ ਲਈ ਸਕੂਲ ਖੋਲ੍ਹੇ ਗਏ, ਜਿਸ ਨਾਲ ਲੜਕੀਆਂ ਦੀ ਪੜ੍ਹਾਈ ਦਾ ਵਿਕਾਸ ਹੋਇਆ। ਸਮਾਜ ਸੁਧਾਰਕਾਂ ਦੁਆਰਾ ਚੁੱਕੇ ਗਏ ਸੱਭਿਆਚਾਰਕ ਅਤੇ ਵਿਚਾਰਧਾਰਕ ਸੰਘਰਸ਼ ਨੇ ਰਾਸ਼ਟਰੀ ਚੇਤਨਤਾ ਬਣਾਉਣ ਵਿੱਚ ਸਹਾਇਤਾ ਕੀਤੀ। ਇਸ ਤਰ੍ਹਾਂ ਉਹਨਾਂ ਨੇ ਰਾਸ਼ਟਰਵਾਦ ਦੇ ਵਿਕਾਸ ਲਈ ਰਾਹ ਪੱਧਰਾ ਕੀਤਾ। ਸਮਾਜਿਕ ਧਾਰਮਿਕ ਲਹਿਰਾਂ ਦੇ ਪ੍ਰਭਾਵ। ਦਇਆਨੰਦ ਸਰਸਵਤੀ ਅਤੇ ਵਿਵੇਕ ਨੰਦ ਵਰਗੇ ਸਮਾਜ ਸੁਧਾਰਕਾਂ ਨੇ ਭਾਰਤੀ ਦਰਸ਼ਨ, ਸੱਭਿਆਚਾਰ ਨੂੰ ਕਾਇਮ ਰੱਖਿਆ। ਇਸ ਨਾਲ ਭਾਰਤੀਆਂ ਨੇ ਆਪਣੇ ਸੱਭਿਆਚਾਰ ਵਿੱਚ ਮਾਣ ਅਤੇ ਵਿਸ਼ਵਾਸ ਦੀ ਭਾਵਨਾ ਪੈਦਾ ਹੋਈ। ਔਰਤਾਂ ਦੀ ਸਿੱਖਿਆ ਨੂੰ ਉਤਸ਼ਾਹਿਤ ਕੀਤਾ ਗਿਆ। ਲੜਕੀਆਂ ਲਈ ਸਕੂਲ ਖੋਲ੍ਹੇ ਗਏ, ਜਿਸ ਨਾਲ ਲੜਕੀਆਂ ਦੀ ਪੜ੍ਹਾਈ ਦਾ ਵਿਕਾਸ ਹੋਇਆ। ਸਮਾਜ ਸੁਧਾਰਕਾਂ ਦੁਆਰਾ ਚੁੱਕੇ ਗਏ ਕਦਮ, ਚੁੱਕੇ ਸੱਭਿਆਚਾਰਕ ਵਿਚਾਰਧਾਰਕ ਸੰਘਰਸ਼ ਨੇ ਰਾਸ਼ਟਰੀ ਚੇਤਨਤਾ ਨੂੰ ਬਣਾਉਣ ਵਿੱਚ ਸਹਾਇਤਾ ਕੀਤੀ। ਇਸ ਤਰ੍ਹਾਂ ਉਹਨਾਂ ਨੇ ਰਾਸ਼ਟਰਵਾਦ ਦੇ ਵਿਕਾਸ ਦਾ ਰਾਹ ਪੱਧਰਾ ਕੀਤਾ। ਧੰਨਵਾਦ ਹੈ ਜੀ। ਅਤੇ ਇਹ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।